ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਲੱਗੇ ਹਾਂ ਬਲੌਗ ਦੀ ਸ਼ੁਰੂਆਤ ਕਰਨ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਦੀਵਾਲੀ ਵਾਲੇ ਦਿਨ ਜਿਹੜਾ ਆਪਾਂ ਨੇ ਦਿਨ ਚ ਲਾਈਵ ਕੀਤਾ ਸੀਗਾ, ਉਸ ਤੋਂ ਬਾਅਦ ਜਿਹੜੀ ਤਬੀਅਤ ਹੈ ਮੇਰੀ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਦੀਵਾਲੀ ਵਾਲੀ ਰਾਤ ਤੋਂ ਤਬੀਅਤ ਖਰਾਬ ਚੱਲ ਰਹੀ ਹੈਗੀ। ਸੋ ਅੱਜ ਜਾਣਾ ਹੈਗਾ ਚੰਡੀਗੜ੍ਹ, ਮਤਲਬ ਡਾਕਟਰ ਨੂੰ ਦਿਖਾਉਣ ਦੇ ਲਈ। ਬਹੁਤ ਜ਼ਿਆਦਾ ਬਾਡੀ ਪੇਨ ਹੁੰਦੀ ਹੈਗੀ ਵੀ ਮਤਲਬ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਹੈਗੀ ਅਤੇ ਉਸ ਚੱਕਰ 'ਚ ਮਤਲਬ ਮੇਰੀਆਂ ਅੱਖਾਂ ਵੀ ਸੁੱਜੀਆਂ ਪਈਆਂ ਨੇ ਸਾਰਾ ਦਿਨ ਰੋ ਰੋ ਕੇ, ਰਾਤ ਨੂੰ ਰੋ ਰੋ ਕੇ। ਸੋ ਥੋੜ੍ਹਾ ਜਿਹਾ ਤਿਆਰ ਬਿਆਰ ਹੋ ਕੇ ਫਿਰ ਦਿਖਾਉਂਦੀ ਹਾਂ ਕਿ ਜਿੰਨਾ ਕੁ ਵੀ ਮੇਰੇ ਤੋਂ ਬਲੌਗ ਬਣ ਸਕੂਗਾ, ਓਨਾ ਬਲੌਗ ਮੈਂ ਬਣਾਉਣ ਦੀ ਕੋਸ਼ਿਸ਼ ਕਰੂੰਗੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਤਬੀਅਤ ਖਰਾਬ ਹੋਣ ਕਰਕੇ ਹੋਸਪਿਟਲ ਵਗੈਰਾ 'ਚ ਵੀ ਮਤਲਬ ਮੈਨੂੰ ਸੰਭਾਲਣਾ ਵੀ ਹੁੰਦਾ, ਮਤਲਬ ਮੇਰੀ ਵੀਡੀਓ ਵੀ ਬਣਾਉਣੀ ਹੁੰਦੀ ਹੈ। ਸੋ ਉਹਦੇ 'ਚ ਥੋੜ੍ਹੀ ਜਿਹੀ ਦਿੱਕਤ ਹੋ ਜਾਂਦੀ ਹੈ। ਤਾਂ ਕਰਕੇ ਮਤਲਬ ਮੈਂ ਸੋਚਿਆ ਵੀ ਸਾਰਿਆਂ ਨੂੰ ਦੱਸ ਤਾਂ ਦੇਵਾਂ ਕਿ ਵੀ ਮਤਲਬ ਮੈਂ ਦਵਾਈ ਲੈਣ ਜਾਣਾ ਹੈਗਾ। ਅਤੇ ਬਾਕੀ ਨਹਾ ਨਹਾ ਕੇ ਮੈਂ ਤਿਆਰ ਹੋ ਗਈ ਹਾਂ ਅਤੇ ਕੱਪੜੇ ਚੇਂਜ ਕਰੂੰਗੀ ਅਤੇ ਉਸ ਤੋਂ ਬਾਅਦ ਰੈਡੀ ਹੋ ਕੇ ਜਾਣਾ ਹੈਗਾ। ਮਤਲਬ ਤਕਰੀਬਨ 9 ਵਜੇ ਦੇ ਨਾਲ ਨਿਕਲ ਜਾਣਾ ਘਰ ਤੋਂ। 6:30 ਵਜੇ ਸੁੱਤੀ ਉੱਠੀ ਸੀ, ਸੋਚਿਆ ਸੀ ਉਸੇ ਟਾਈਮ ਬਲੌਗ ਸਟਾਰਟ ਕਰੂੰਗੀ, ਪਰ ਤਬੀਅਤ ਠੀਕ ਨਹੀਂ ਸੀ ਚੰਗੀ ਤਰ੍ਹਾਂ, ਅੱਖਾਂ ਵੀ ਨਹੀਂ ਖੁੱਲ੍ਹ ਰਹੀਆਂ ਸੀਗੀਆਂ, ਤਾਂ ਕਰਕੇ ਫਿਰ ਮੈਂ ਸੋਚਿਆ ਵੀ ਨਹਾ ਕੇ ਸਟਾਰਟ ਕਰੂੰਗੀ। ਸੋ ਹੁਣ ਮੈਂ ਹੁੰਨੀ ਆਂਗੀ ਤਿਆਰ ਅਤੇ ਬਾਕੀ ਤਿਆਰ ਹੋ ਕੇ ਮਿਲਦੇ ਆਂਗੇ। ਲਓ ਜੀ, ਮੈਂ ਨਹਾ ਧੋ ਕੇ ਹੋ ਗਈ ਸੀ ਤਿਆਰ ਅਤੇ ਹੁਣ ਮੈਂਨੇ ਕੱਪੜੇ ਵੀ ਚੇਂਜ ਕਰ ਲਏ। ਤੁਸੀਂ ਸੋਚ ਰਹੇ ਹੋਵੋਗੇ ਕਿ ਵੀ ਮਮਤਾ ਨੇ ਆਪਣਾ ਸਿਰ ਤਾਂ ਵਾਹਿਆ ਨਹੀਂ ਹੈਗਾ, ਮਤਲਬ ਐਵੇਂ ਕੱਪੜੇ ਪਾ ਲਏ, ਕਿਉਂਕਿ 4 ਘੰਟਿਆਂ ਦਾ ਹਜੇ ਟਾਈਮ ਲੱਗੂਗਾ ਜਾਣ 'ਤੇ, ਅਤੇ ਉਸ ਟਾਈਮ ਦੇ ਵਿੱਚ ਮਤਲਬ ਸਿਰ ਸੁਰ ਮੈਂ ਆਪਣਾ ਉੱਥੇ ਗੱਡੀ ਦੇ ਵਿੱਚ ਹੀ ਮੰਮੀ ਤੋਂ ਕਰਾ ਲੂੰਗੀ। ਸੋ ਹੁਣ ਮਤਲਬ ਪੂਰੀ ਤਰ੍ਹਾਂ ਤਿਆਰ ਹੋ ਕੇ ਲੱਗੇ ਚੱਲਣ। ਬਸ ਸਾਰੇ ਜਣੇ ਤਿਆਰ ਹੋਈ ਜਾਂਦੇ, ਕੋਈ ਨਹਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਸਾਰੇ ਜਣੇ ਆਪੋ ਆਪਣੇ ਕੰਮਾਂ 'ਚ ਲੱਗੇ ਹੋਏ ਨੇ। ਅਤੇ ਮੈਂ ਵਿਹਲੀ ਸੀਗੀ, ਮੈਂ ਫਟਾਫਟ ਹੋ ਗਈ ਤਿਆਰ ਅਤੇ ਬਸ ਹੁਣ ਘਰ ਤੋਂ ਨਿਕਲਣ ਲੱਗੇ। ਘਰ ਤੋਂ ਜਾ ਕੇ ਜਿਵੇਂ ਜਿਵੇਂ ਮਤਲਬ ਨੇੜੇ ਲੱਗਾਂਗੇ, ਤੁਹਾਨੂੰ ਥੋੜ੍ਹੀ ਬਹੁਤ ਚੀਜ਼ ਮੈਂ ਜ਼ਰੂਰ ਤੋਂ ਦਿਖਾਉਂਦੀ ਰਹੂੰਗੀ। ਅਤੇ ਬਾਕੀ ਹੁਣ ਲੱਗੇ ਚੱਲਣ, ਹੁਣ ਥੋੜ੍ਹਾ ਥੋੜ੍ਹਾ ਸਹੀ ਲੱਗ ਰਿਹਾ ਹੈਗਾ। ਅਤੇ ਬਾਕੀ ਜਿਵੇਂ ਜਿਵੇਂ ਨੇੜੇ ਜਿਹੇ ਲੱਗੀ ਜਾਂਦੇ ਆ, ਉਵੇਂ ਉਵੇਂ ਦਿਲ ਜਿਹਾ ਘਟਣੇ ਪਈ ਜਾਂਦਾ ਹੁੰਦਾ ਹੈਗਾ। ਸੋ ਦੇਖਦੇ ਹਾਂ ਅੱਜ ਜਾ ਕੇ ਕੀ ਬਣਦਾ ਹੈਗਾ। ਬੜੇ ਟਾਈਮਾਂ ਤੋਂ ਬਾਅਦ, ਯਾਨੀ ਕਿ 2 ਮਹੀਨੇ ਦਾ ਉਹਨਾਂ ਟਾਈਮ ਦਿੱਤਾ ਸੀ, ਇੱਕ ਮਹੀਨਾ ਉੱਪਰ ਦੀ ਨਿਕਲ ਗਿਆ। ਅਤੇ ਮਤਲਬ ਉਸ ਦੇ ਵਿੱਚ ਮੈਡੀਸਨ ਤਾਂ ਨਹੀਂ ਬੰਦ ਹੋਈ ਵੀ, ਮਤਲਬ ਮੈਡੀਸਨ ਚੱਲ ਰਹੀ ਸੀ ਟਾਈਮ ਟੂ ਟਾਈਮ, ਅਤੇ ਪਰ ਜਾਣ 'ਚ ਥੋੜ੍ਹਾ ਜਿਹਾ ਲੇਟ ਹੋ ਗਏ। ਹੁਣ ਸਾਨੂੰ ਐਂ ਹੋ ਗਿਆ ਵੀ ਛੇਤੀ ਛੇਤੀ ਜਾ ਆਈਏ।
ਨਾਲੇ ਵੀ ਮਤਲਬ ਜਿਹੜਾ ਸਰਦੀ ਦਾ ਟਾਈਮ ਹੈ ਉਹ ਨਿਕਲ ਜੂਗਾ। ਤੇ ਇਸ ਤੋਂ ਬਾਅਦ ਦੇਖਦੇ ਵੀ ਹੁਣ ਉਹ 2 ਮਹੀਨਿਆਂ ਦੀ ਮੈਡੀਸਨ ਦਿੰਦੇ ਆ ਜਾਂ 3 ਦੀ ਦਿੰਦੇ ਆ, ਜੋ ਵੀ ਬਣਦਾ ਹੈਗਾ ਫਿਰ ਅੱਗੇ ਜਾ ਕੇ ਮਿਲਦੇ ਆਂਗੇ। ਤੇ ਰੋਟੀ ਵਗੈਰਾ ਉਹ ਵੀ ਗੱਡੀ ਦੇ ਵਿੱਚ, ਸਿਰ ਸੁਰ ਵਾਹੁਣਾ ਵਗੈਰਾ ਉਹ ਵੀ ਗੱਡੀ ਦੇ ਵਿੱਚ। ਚਲੋ ਠੀਕ ਹੈ, ਬਾਏ ਬਾਏ। ਤੇ ਸਾਰੇ ਬਲੌਗ ਨੂੰ ਸਟਾਰਟ ਤੋਂ ਲੈ ਕੇ ਲਾਸਟ ਤੱਕ ਪੂਰਾ ਦੇਖਿਓ ਤਾਂ ਜੋ ਆਪਾਂ ਨੂੰ ਥੋੜ੍ਹਾ ਜਿਹਾ ਵਾਚ ਟਾਈਮ ਮਿਲ ਸਕੇ ਤੇ ਮੇਰਾ ਜਿਹੜਾ ਚੈਨਲ ਹੈ ਉਹ ਬਹੁਤ ਜਲਦੀ ਮੋਨੋਟਾਈਜ਼ ਹੋ ਜੇ ਤੇ ਮੇਰਾ ਮੰਥਲੀ ਇਨਕਮ ਦਾ ਕੋਈ ਸੋਰਸ ਬਣ ਜੇ ਤੇ ਮੇਰਾ ਜਿਹੜਾ ਟਰੀਟਮੈਂਟ ਹੈ ਉਹ ਰੁਕੇ ਨਾ, ਚੱਲਦਾ ਰਹੇ ਤੇ ਉਹ ਵੀ ਮੈਂ ਆਪਣੀ ਮਿਹਨਤ ਦੇ ਨਾਲ ਚਲਾਵਾਂ। Thank you, thank.
ਚੱਲ ਤੇਰੀ ਭੈਣ ਦੇ ਕਈ ਟਿੱਕੀ ਦੀ ਮਮਤਾ ਦਿਖਾ ਰਹੀ। ਹੁਣ ਉਹ ਤਾਂ ਖੜਦੇ ਆ ਇੱਕ ਮਿੰਟ ਉਰੇ।
ਖੜ ਜਾ ਹੁਣ, ਛੱਡ ਦੇ ਬੱਲੇ।
ਆ ਗਏ ਵੀਰੇ।
ਮੁੰਡਾ ਖੜਾ ਹੋਊਗਾ ਬਾਹਰ, ਦੇਖਿਓ ਮਾੜਾ ਜਿਹਾ। ਹਾਂ, ਫੋਨ ਮਾਰ ਲੈ, ਪੁੱਛ ਲੈ ਤੂੰ ਹੁਣ ਕਰੇ।
ਚੱਲ ਪਏ ਜੀ ਅਸੀਂ ਘਰੋਂ ਹੁਣ। ਮਤਲਬ ਬਹੁਤ ਸਾਰਾ ਸਮਾਨ ਆਪਣਾ ਨਾਲ ਲੈ ਕੇ, ਰੋਟੀ, ਚਾਹ, ਸਾਰਾ ਕੁਝ ਲੈ ਕੇ ਤਿਆਰ ਵਿਆਰ ਹੋ ਕੇ ਨਿਕਲੇ ਘਰੋਂ।
ਹਾਂ, ਕਰ ਲੈ ਫੋਨ। ਹਾਂ, ਪੁੱਛ ਲੈ, ਕਹਿੰਦੇ ਕੀ ਕੁਛ ਚਾਹੀਦਾ ਵੀ, ਕਹਿੰਦਾ ਪੂਆ ਕਲੀ ਜੱਟ ਦਾ। ਠੀਕ ਹੈ।
9:30 ਦਾ ਟਾਈਮ ਹੋ ਗਿਆ ਤੇ ਅਸੀਂ ਲੱਗੇ ਚੱਲਣ।
ਕੋਈ ਗੱਲ ਨਹੀਂ ਮਮਤਾ, ਸੌਂ ਜਾ ਭਾਈ, ਅੱਧਾ ਘੰਟਾ। ਲੈ ਹਾਸਣ ਗੱਲੇ ਕਿਹੜੇ ਨੇ।
ਅਕਬਰਪੁਰ ਆਉਣ ਵਾਲਾ।
ਹਾਂ, ਕਿੰਨੀ ਸੋਹਣੀਆਂ ਮੂਰਤੀਆਂ ਤੀਆਂ।
ਅਕਬਰਪੁਰ ਆਉਣ ਵਾਲਾ ਹੈ।
ਅਕਬਰਪੁਰ ਆਉਣ ਵਾਲਾ।
ਹਾਂ, ਇਹ ਤੋਂ ਬਾਅਦ ਰਾਵਣਪੁਰ।
ਇਹ ਤੋਂ ਬਾਅਦ ਰਾਵਣਪੁਰ।
ਮਗਰ ਕੁੰਭਕਰਨ ਪਹੁੰਚ ਜਾਏਗਾ।
ਵਾਓ।
ਵੇਖ ਲੈ ਕਿੰਨੇ ਲੱਗ ਰਹੇ ਸੀ।
ਹਾਂ, ਅਸੀਂ ਬਸ ਪਹੁੰਚਣ ਵਾਲੇ ਹਾਂ।
ਉਹ ਰੋਡ ਤਾਂ ਉਹੀ ਹੈ ਨਾ ਫਿਰ।
ਹਾਂ, ਉਹਦਾ ਪਰ ਉਹਦਾ ਬੋਲੇ ਅੱਖਾਂ ਮੀਚ ਕੇ ਤਾਂ
ਉਹਦਾ ਬਾਹਲਾ ਘੈਂਟ ਰੋਡ।
ਸਹੀ ਗੱਲ ਹੈ। ਖੇਚਲਾਪੁਰ ਹੈ।
ਕਿੱਥੇ ਆ ਗਏ ਆਪਾਂ?
ਖੇਚਲਾਪੁਰ।
ਸੱਚੀ ਉੱਚੀ ਦੱਸ ਦੇ।
ਚਿਤਕਾਰਾ ਯੂਨੀਵਰਸਿਟੀ ਲਵੇ ਆ ਗਏ।
ਆਓ ਦੀ ਸਾਹਮਣੇ ਚਿਤਕਾਰਾ ਯੂਨੀਵਰਸਿਟੀ, ਇਹ ਰਾਵਣਗੜ੍ਹ ਚ।
ਇਹ ਕਿਹੜੇ ਚ ਪੈਂਦੀ ਹੈ।
ਰਾਜਪੁਰਾ ਟੱਪ ਕੇ ਪੈਂਦੀ ਹੈ ਇਹ।
ਦਿਖਾ ਦੇ ਹੱਥ। ਆ
ਲਵੇ ਪੈਟਰੋਲ ਪੰਪ।
ਬਨੂੜ ਆ ਗਏ ਤਾਂ ਤੂੰ ਬਨੂੜ।
ਬਨੂੜ।
ਗਲ ਹੋ।
ਬਾਹਰ ਨੂਰਪੁਰ ਆ ਗਏ ਬਈ।
ਉਹ ਤਾਂ ਯਾਰ ਯੂਨੀਵਰਸਿਟੀ ਤਾਂ ਹਜੇ ਤੱਕ ਨਹੀਂ ਆਈ।
ਇਹ ਆਉਣੇ ਦਾ ਬਲੌਗ।
ਆਓ ਸਾਹਮਣੇ।
ਨੀਲਮ ਹਸਪੀਟਲ ਆ ਗਿਆ। ਇੱਧਰ ਨੀਲਮ ਦੀ ਬਣ ਰਹੀ ਸੀ।
ਤਾਂ ਨਹੀਂ ਹਸਪਤਾਲ ਆਈ ਨਾ ਦੇ ਯਾਰ।
ਹੈ।
ये तूड़ी की ट्राली जा रही है और इसमें तूड़ी है।
ਤੂੜੀ ਦੀ ਟਰਾਲੀ ਵੀ ਆ ਗਈ ਹੈ।
ਮੋਹਾਲੀ ਦਾ ਨਾਮ ਪਤਾ ਕੀ ਸੀਗਾ?
ਮਹਾਦੀਪ ਨਗਰ।
ਅਜੀਤਗੜ੍ਹ। ਪਹਿਲਾਂ ਅਜੀਤਗੜ੍ਹ ਕਹਿੰਦੇ ਹੁੰਦੇ ਮੋਹਾਲੀ ਦਾ ਸਭ ਤੋਂ ਪਹਿਲਾਂ। ਫਿਰ ਸਾਹਿਬਜ਼ਾਦਾ ਅਜੀਤ ਸਿੰਘ ਪੈ ਗਿਆ ਨਾਮ ਇਹਦਾ। ਹੁਣ ਵੀ ਸਾਹਿਬਜ਼ਾਦਾ ਅਜੀਤ ਸਿੰਘ ਹੀ ਕਹਿੰਦੇ। ਅਜੀਤ ਸਿੰਘ ਨਗਰ।
ਸਾਹਿਬਜ਼ਾਦਾ ਅਜੀਤ ਸਿੰਘ ਨਗਰ।
ਹੌਲੀ ਹੌਲੀ ਮੋਹਾਲੀ। ਪਹਿਲਾਂ ਅਜੀਤਗੜ੍ਹ ਨਗਰ ਹੁੰਦਾ ਸੀ।
ਵਾਓ, ਕਿੰਨਾ ਮਜ਼ਾ ਆ ਰਿਹਾ ਓਏ।
ਚੱਲ ਮੈਂ ਤਾਂ ਖਿੱਚੀ ਚੱਲ ਮੈਂ ਲੇਟ।
ਹਨਾ, ਸਾਰਿਆਂ ਨੂੰ ਦੇਖਣ ਚ ਵੀ ਉਹ ਮਜ਼ਾ ਆਊ।
ਪੂਰੇ ਇਹ ਵੀ ਨਹੀਂ ਛੱਡਿਆ ਤਾਂ ਤੂੰ ਤਾਂ ਹਨਾ?
ਗਿਆਨ ਸਾਗਰ।
ਹੈ।
ਇਹ ਵੀ ਨਹੀਂ ਛੱਡਿਆ ਤਾਂ ਹਨਾ?
ਨਾ, ਇੱਥੇ ਵੀ ਆ ਕੇ ਗਈ
ਨਾ।
ਹਾਂ।
ਜਦੋਂ
ਹਾਂ, ਗਿਆਨ ਸਾਗਰ ਚ। ਅੱਛਾ, ਗਿਆਨ ਸਾਗਰ ਸੇ ਹੋ। ਕੋਈ ਨਹੀਂ ਛੱਡੇਗਾ ਮੈਂ ਤਾਂ।
ਸ਼ੁਰੂਆਤ ਹੋਈ ਤੀ ਇੱਥੋਂ ਤਾਂ, ਗਿਆਨ ਸਾਗਰ ਤੋਂ ਤਾਂ।
ਹਾਂ, ਇੱਧਰਲੇ ਇਲਾਕੇ ਦੀ ਨਾ ਮੰਮੀ, ਉਸ ਤੋਂ ਪਹਿਲਾਂ ਸੰਗਰੂਰ।
ਸੰਗਰੂਰ ਤਾਂ ਆਏ ਫਿਰ ਵੱਡੇ ਹਸਪਤਾਲਾਂ ਜਿੱਥੇ ਆਪਾਂ ਨੂੰ ਪਤਾ ਨਹੀਂ।
ਉਹ ਤਾਂ ਆਪਣੇ ਆ ਉਹ, ਹਾਂ, ਉਹ ਤਾਂ ਆਪਣੇ ਦਾ ਉਹ, ਪਰ ਅਸਲ ਸ਼ੁਰੂਆਤ ਇੱਥੋਂ ਹੀ ਹੋਈ ਸੀ।
ਸੰਗਰੂਰ ਤੋਂ ਤਾਂ। ਹਾਂ।
ਇੱਥੋਂ ਮਤਲਬ ਥੋੜਾ ਜਿਹਾ ਮੈਂ ਹੋ ਗਿਆ ਸੀ ਵੀ ਕੋਈ ਵੱਡੀ ਹੋਈ ਪ੍ਰੋਬਲਮ ਹੈ, ਛੋਟੀ ਨਹੀਂ।
ਅੱਜ 2 ਕਿਲੋਮੀਟਰ, 2 ਕਿਲੋਮੀਟਰ ਅੱਗੇ ਢੰਡੋਲੀ ਗੁਰਦੁਆਰਾ ਹੈ।
ਹਾਂ, ਬਸ ਐਂ ਪਤਾ ਲੱਗਿਆ ਤੇ ਵੀ ਜਿਵੇਂ ਸੰਗਰੂਰ ਸੁਨਾਮ ਤਾਂ।
ਵੀ ਕੋਈ ਛੋਟੀ ਮੋਟੀ ਦਿੱਕਤ ਨਹੀਂ ਹੈਗੀ।
ਸੁਨਾਮ ਸੰਗਰੂਰ ਤਾਂ ਹੁਣ ਰੋਜ਼ ਹੀ ਲਈ ਫਿਰਦੇ ਸੀ। ਫਿਰ ਵੱਡੇ ਪ੍ਰੋਬਲਮ ਦਾ ਤਾਂ ਇੱਥੇ ਹੀ ਪਤਾ ਲੱਗਿਆ ਤੇ ਇੱਥੇ ਹੀ ਲੈ ਗਏ ਸੀ।
ਲਓ।
ਡਾਕਟਰ ਦੇ ਲੈ ਫੜਾ ਆਪਣੀ ਬੁੱਲੇ ਦਾ ਫੋਨ ਆ, ਬੁੱਲੇ ਦਾ ਫੋਨ ਵੀ ਆਇਆ ਕੋਈ।
ਚੱਲ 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 ਖਰੀ।
ਦੱਸੋ ਸੀ ਗੁੰਦੀ ਕੱਢ ਕੇ ਤੇ ਸਾਹਮਣੇ ਵਾਪਸ।
ਬਣਾ ਦੇ ਮਮਤਾ, ਲਿਆ ਬਾਹਰ ਆ ਜਾ। ਆਂਟੀ, ਬਾਹਰ ਲਿਆਓ, ਆ ਜਾ।
ਦਵਾਈ ਲੈਣੀ ਆ ਉੱਥੋਂ ਨਸ਼ੇ ਪਾ ਦੇ ਲੈ ਜਾ ਆਪਣੇ ਕਰਦੇ 5000 ਰੁਪਏ ਸੈਂਡ
ਕਰਦਾ ਅੰਦਰ।
ਹੈ।
ਕਾਹਦੇ ਵਾਸਤੇ?
ਦਵਾਈ ਵਾਸਤੇ।
2 ਮਹੀਨੇ ਦਵਾਈ 5000 ਦੀ ਅੱਜ।
ਕਦੀ ਆ ਜਾਊਗੀ, ਬਹੁਤ ਆਇਆ।
ਹੈਂ?
ਹਾਂ,
ਨਾ ਭਾਈ, ਖੁਦ ਦਾ ਲੈ ਕੇ ਆਉਣੀ ਚਾਹੀਦਾ ਆਪ ਪੈਸੇ ਪਾਈ। ਅੱਜ ਹੀ ਪਤਾ ਲੱਗੂਗਾ ਤੁਹਾਡਾ ਮੈਨੂੰ।
ਅੱਜ ਜਿਉਣੇ ਜ਼ੋਰ ਪਰਖਿਆ ਜਾਣਾ ਤੇਰਾ।
ਤਾਂ ਹੀ ਕਰਾਂ ਮੈਂ ਤਾਂ ਅੱਜ ਉਤਰੂੰਗਾ। ਜਦੋਂ ਇਹਨੂੰ ਮੈंने ਆਈ ਕਹਤਾ ਵੀ ਫਿਰ ਪੈਸੇ ਬਈ ਤੁਹਾਨੂੰ ਹੀ ਦੇਣੇ ਪੈਣਗੇ, ਕਹਿੰਦਾ ਮੈਂ ਤਾਂ ਰਾਤ ਉਤਰੂ, ਬੁੱਲੇ ਹੀ ਜਾਊਗਾ। ਵਾਹਿਗੁਰੂ ਵਾਹਿਗੁਰੂ।
ਹੁਣ ਤਾਂ ਪਤਾ ਹੀ ਹੈ ਬੁੱਲੇ ਨੂੰ ਸਾਰਾ ਕੁਝ, ਹੁਣ ਕੀ ਕਰਨਾ। ਤਾਰ ਕੇ ਉਹ ਆਪ ਲੈ ਜਾਣੇ, ਚਾੜ ਦੇ ਉਹ ਆਪ ਨੇ।
ਇੱਧਰ ਦੀ ਹੈ ਵੀਰੇ।
ਅੱਗੋਂ ਦੀ ਬੁੱਲੇ, ਉਰੋਂ ਦੀ ਅੱਗੋਂ ਦੀ ਉਰੋਂ
ਇੱਕ ਦਾ ਪਤਾ ਨਹੀਂ ਕੀ ਦਾ ਅਗਲਾ ਸਿੱਧੀ ਵੀਡੀਓ ਪਾ ਦੇ।
ਇੱਧਰ ਦੀ ਵੀ ਬਣਦੀ।
ਉਹ ਇਹਨੂੰ ਬੰਦ ਕਰ ਲੂੰਗਾ।
ਆ ਆ ਉਰੋਂ ਦੀ ਮੋੜ ਲਈ, ਆਰਾਂ ਘੁਮਾ ਦੇ।
ਵਾਪਸੀ ਹੈ ਨਾ ਵੀਰੇ।
ਹਾਂ, ਯੂ ਟਰਨ।
ਇਹ ਦਵਾਈ ਮਹਿੰਗੀ ਬਹੁਤ ਲੱਭਦੇ ਆ। ਹਾਰਨ ਮਾਰ ਇਹਨੂੰ,
ਹੈਗਾ ਵੀ ਗੱਡੀ ਤੇ।
ਹੈਗਾ ਤਾਂ ਹੈਗਾ ਹੀ ਆ।
ਹਾਰਨ ਮਾਰ।
ਕੁਲਚੇ ਵਾਲਾ ਭਾਈ ਨੇ, ਉਹਨੂੰ ਪਤਾ ਲੱਗ ਗਿਆ ਵੀ ਵੀਡੀਓ ਬਣ ਰਹੀ ਹੈ।
ਹੌਲੀ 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 ਹੌਲੀ।
ਕਿਹੜੇ ਨੂੰ?
ਉਹ ਕੁਲਚੇ ਵਾਲੇ ਨੂੰ
ਕਿਹੜਾ ਦੇ ਵਿੱਚ
ਨਾਲ ਦੀ।
ਆਈ
ਇਹਨੂੰ ਸਾਈਡ ਤੇ ਕਰ ਲੈ ਦੱਸ।
ਕਰ ਲਿਆ।
ਮੈਂ ਨਹੀਂ ਇਹਨੂੰ ਹਟਿਆ ਕਹਿੰਦਾ ਹੱਥ ਹਾਰਨ ਤੋਂ ਹੱਥ ਨਹੀਂ ਚੱਕਣਾ ਸੀ। ਇਹ ਕਰਾਉਂਦਾ ਮਰਨ ਲਿਆ ਦੇ, ਇੱਧਰ ਹੀ ਲਾ ਲੈ।
ਉਧਰ ਬੈਠੇ
ਕਿੰਨਾ ਤੋਂ ਲੈ ਕੇ ਆਉਂਦੇ ਸੀ ਦਵਾਈ ਆਪਾਂ?
ਇੱਥੇ ਜੇ ਦੀ ਵੀਰੇ।
ਬਾਦਲ ਕੇ ਦੇਖ।
ਆਹੀ ਤੇ ਮੈਨੂੰ ਲੱਗਦਾ ਕੇਅਰ ਵੈਲ,
ਚੱਲ ਯਾਰ।
ਕੇਅਰ ਵੈਲ ਦੀ ਇੱਕ ਆਹੀ ਆ ਮੈਨੂੰ ਲੱਗਦਾ ਜਿੱਥੇ ਤੱਕ ਮੈਨੂੰ ਲੱਗਦਾ ਹੈ।
ਚਮੇਸਰ।
ਬਿਲਕੁਲ ਥੱਕ ਗਏ। ਹੁਣ ਲੈਣ ਗਏ ਨੇ ਕਿ ਦਵਾਈ। ਡਾਕਟਰ ਨੇ ਹਜੇ ਵੀ ਕੁਛ ਨਹੀਂ ਦੱਸਿਆ। ਡਾਕਟਰ ਨੇ ਬਸ ਇਹੀ ਕਿਹਾ ਇਹ ਦਵਾਈਆਂ ਜਿਹੜੀਆਂ ਨੇ ਕੋਈ ਖਾਸ ਫਾਇਦਾ ਨਹੀਂ ਕਰ ਰਹੀਆਂ ਹੈਗੀਆਂ। ਹੁਣ ਫਿਰ ਦਵਾਈਆਂ ਚੇਂਜ ਕੀਤੀਆਂ ਨੇ ਅਤੇ 2 ਮਹੀਨਿਆਂ ਦੀ ਦਵਾਈ ਦਿੱਤੀ ਹੈਗੀ, ਬਾਕੀ ਅੱਗੇ ਪਤਾ ਲੱਗੂਗਾ। ਅਤੇ ਇੱਕ ਚੀਜ਼ ਮਤਲਬ ਬਹੁਤ ਬੈਸਟ ਮੈਨੂੰ ਖੁਸ਼ੀ ਹੋਈ, ਮਤਲਬ ਜਦੋਂ ਮੈਂ ਗਈ ਉੱਥੇ ਮੈਨੂੰ ਕਿਸੇ ਨੇ ਪਹਿਚਾਣਿਆ ਵੀ ਅਸੀਂ ਤੁਹਾਡੀਆਂ ਵੀਡੀਓਜ਼ ਵਗੈਰਾ ਦੇਖਦੇ ਹਾਂ, ਵਲੋਗ ਵੀਡੀਓ, ਅਤੇ ਮੈਨੂੰ ਬਹੁਤ ਚੰਗਾ ਲੱਗਿਆ, ਬਹੁਤ ਵਧੀਆ। ਅਤੇ ਉਹ ਦੀਦੀ ਮੇਰੇ ਨਾਲ ਫੋਟੋ ਵੀ ਕਰਾ ਕੇ ਗਏ। ਸੋ ਉਹ ਫੋਟੋ ਮੇਰੀ ਇੰਸਟਾਗ੍ਰਾਮ ਦੀ ਸਟੋਰੀ 'ਤੇ ਲੱਗੀ ਹੋਊਗੀ, ਤੁਸੀਂ ਦੇਖਿਓ। ਉਹਨਾਂ ਨੇ ਮੈਨੂੰ ਮਤਲਬ ਉੱਥੇ ਪਹੁੰਚਦੀ ਪਹਿਚਾਣ ਲਿਆ। ਪਹਿਲੀ ਵਾਰ ਕਿਸੇ ਨੇ ਪਹਿਚਾਣਿਆ ਹੈ ਨਾ ਮੰਮੀ ਉੱਥੇ ਮਤਲਬ ਹੋਸਪਿਟਲ 'ਚ।
ਹਾਂ। ਹਾਂ।
ਹਾਂ, ਮੈਂ ਤਾਂ ਕਹਿੰਦੀ ਗੱਡੀ 'ਚ ਦੇਖ ਕੇ ਤੁਹਾਨੂੰ ਪਹਿਚਾਣ ਲਿਆ।
ਹਾਂ।
ਅਤੇ ਹੁਣ ਗਏ ਹੋਏ ਨੇ ਦਵਾਈ ਲੈਣ, ਦੇਖਦੇ ਹਾਂ ਕਿੰਨੇ ਕੁ ਦੀ ਦਵਾਈ ਆਊਗੀ। ਜ਼ਿਆਦਾ ਜਿਵੇਂ ਹੁਣ ਮੈਨੂੰ ਖੁਦ ਨੂੰ ਪਤਾ ਲੱਗਦਾ ਵੀ ਜ਼ਿਆਦਾ ਦਵਾਈਆਂ ਫਾਇਦਾ ਨਹੀਂ ਕਰ ਰਹੀਆਂ, ਡਾਕਟਰ ਨੂੰ ਵੀ ਪਤਾ ਲੱਗਿਆ। ਪਰ ਉਸ ਦੇ ਨਾਲ ਨਾਲ ਇੱਕ ਚੀਜ਼ ਬੈਸਟ ਹੋਈ ਜਿਹੜਾ ਕਿ ਸਾਲਾਂ ਦਾ weight ਇੱਕ ਜਗ੍ਹਾ 'ਤੇ ਖੜ੍ਹਿਆ ਹੋਇਆ ਸੀ, ਐਂ ਲੱਗਦਾ ਸੀਗਾ ਵੀ ਵੱਧ ਨਹੀਂ ਰਿਹਾ, ਵੱਧ ਨਹੀਂ ਰਿਹਾ। ਸੋ ਉਹਨਾਂ ਨੇ weight ਮਤਲਬ ਚੈੱਕ ਕੀਤਾ, ਸੋ weight ਵਧਿਆ ਹੋਇਆ ਸੀ, ਜਿਹੜੀ ਕਿ ਬਹੁਤ ਵੀ ਮਤਲਬ ਜਾਣ ਕੇ ਮੈਨੂੰ ਖੁਸ਼ੀ ਹੋਈ ਵੀ ਚਲੋ ਸ਼ੁਕਰ ਹੈ weight ਤਾਂ ਵੀ ਮਤਲਬ ਵੱਧ ਰਿਹਾ ਹੈਗਾ। ਅਤੇ ਹਜੇ ਵੀ ਡਾਕਟਰ ਕਹਿੰਦੇ ਵੀ ਬਹੁਤ ਕਮਜ਼ੋਰੀ ਹੈ, ਵੀ ਹੋਰ ਵੀ ਵਧੇ ਵੀ ਮਤਲਬ weight। ਉਂਝ ਮੈਨੂੰ ਆਪ ਨੂੰ ਐਵੇਂ ਲੱਗਦਾ ਹੁੰਦਾ ਵੀ ਜਿੰਨਾ ਵਜਨ ਬੰਦੇ 'ਚ ਘੱਟ ਹੋਵੇ, ਵੀ ਮਤਲਬ ਮੋਟਾਪਾ ਜਿਹਾ ਨਾ ਹੋਵੇ, ਉਨੀਆਂ ਬਿਮਾਰੀਆਂ ਘੱਟ ਹੁੰਦੀਆਂ ਨੇ। ਪਰ ਕਈ ਵਾਰ ਕਮਜ਼ੋਰ, ਸਹੀ ਗੱਲ ਹੈ, ਕਮਜ਼ੋਰ ਜਦੋਂ ਬੋਡੀ ਹੋ ਜਾਂਦੀ ਹੈ ਬੰਦੇ ਦੀ, ਇੰਨੇ ਇੰਨੀਆਂ ਦਵਾਈਆਂ ਝੱਲ ਨਹੀਂ ਹੁੰਦੀਆਂ ਹੈਗੀਆਂ। ਅਤੇ ਮਤਲਬ ਮੈਨੂੰ ਉਹਨਾਂ ਨੇ ਹੋਰ ਵੀ ਕਿਹਾ ਵੀ ਵਧਣਾ ਚਾਹੀਦਾ ਹੈਗਾ weight। ਬਾਕੀ ਦੇਖਦੇ ਹਾਂ, ਖਾ ਪੀ ਵੀ ਰਹੇ ਹਾਂ, ਦਵਾਈਆਂ ਵਗੈਰਾ ਵੀ ਆਪਣੀਆਂ ਟਾਈਮ ਟੂ ਟਾਈਮ ਲੈ ਰਹੇ ਹਾਂ। ਬਾਕੀ ਉਹੀ ਚੀਜ਼ ਹੈ ਵੀ ਮਾਲਕ ਦੇ ਹੱਥ ਹੈ ਡੋਰ। ਬਾਕੀ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ, ਪਿਆਰ, ਜਿਹੜੀ ਮੇਰੀ ਦਵਾਈ ਦੁਬਾਰਾ ਸਟਾਰਟ ਹੋ ਗਈ। ਅਤੇ ਬਸ ਆਪਣਾ ਜਿਹੜਾ ਪਿਆਰ ਹੈ ਐਵੇਂ ਬਣਾ ਕੇ ਰੱਖੋ, ਆਪਣੀਆਂ ਦੁਆਵਾਂ ਬਣਾ ਕੇ ਰੱਖੋ, ਕਿਉਂਕਿ ਮੇਰਾ ਟਰੀਟਮੈਂਟ ਚੱਲ ਰਿਹਾ ਅਤੇ ਇਸ ਟਾਈਮ ਮੈਨੂੰ ਤੁਹਾਡੀਆਂ ਦੁਆਵਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਬਾਕੀ ਜਿਵੇਂ ਵੀ ਹੋਊਗਾ, ਜਦੋਂ ਵੀ ਘਰੇ ਪਹੁੰਚਦੇ ਹਾਂ, ਰਸਤੇ 'ਚ ਜਿਵੇਂ ਮੈਨੂੰ ਸ਼ੌਂਕ ਹੈ ਛੋਟੀਆਂ ਛੋਟੀਆਂ ਚੀਜ਼ਾਂ ਦੇਖਦੀ ਰਹਿੰਦੀ ਹਾਂ, ਉਹਦੇ ਨਾਲ ਨਾਲ ਕਲਿੱਪਾਂ ਬਣਾਉਂਦੀ ਰਹਿੰਦੀ ਹਾਂ। ਮੈਂ ਵੀ ਮਤਲਬ ਆਸਾ ਪਾਸਾ ਦੇਖ ਕੇ, ਚੀਜ਼ਾਂ ਵਗੈਰਾ ਦੇਖ ਕੇ ਇੰਜੋਏ ਕਰਦੀ ਹਾਂ। ਤੁਸੀਂ ਵੀ ਸਾਰੇ ਜਾਣੇ ਮੇਰਾ ਬਲੌਗ ਦੇਖ ਕੇ ਇੰਜੋਏ ਕਰੋ, ਕਿਉਂਕਿ ਬਹੁਤ ਘੱਟ ਟਾਈਮ ਹੁੰਦਾ ਹੈਗਾ ਵੀ ਮੈਂ ਘਰ ਤੋਂ ਬਾਹਰ ਜਾਂਦੀ ਹੈਗੀ, ਕੁਛ ਵੀ ਬਸ ਦਵਾਈ ਲੈਣ ਦਾ ਹੀ ਹੁੰਦਾ ਹੈਗਾ। ਅਤੇ ਇਹ ਵੀ ਮਤਲਬ ਇੱਕ ਬਹੁਤ ਵੱਡਾ ਸ਼ਹਿਰ ਹੈ, ਬਹੁਤ ਵਧੀਆ ਹੈਗਾ, ਬਹੁਤ ਸੋਹਣਾ ਹੈ, ਹਰਿਆਲੀ ਦੇ ਲਈ ਜਾਣਿਆ ਜਾਂਦਾ। ਬਹੁਤ ਸੋਹਣੀਆਂ ਸੋਹਣੀਆਂ ਬਿਲਡਿੰਗਾਂ, ਹਰਿਆਲੀ, ਖੇਡਾਂ ਜਿਹੜੀਆਂ ਮੈਂ ਖੁਦ ਦੇਖਦੀ ਜਾਂਦੀ ਹਾਂ, ਉਹੀ ਮਤਲਬ ਤੁਹਾਨੂੰ ਦਿਖਾਉਂਦੀ ਹਾਂ। ਕੁਛ ਐਵੇਂ ਨਹੀਂ ਹੈਗਾ ਵੀ ਕਿਤੇ ਤੁਸੀਂ ਸੋਚੋ ਵੀ ਮੈਂ ਪਤਾ ਨਹੀਂ ਬਲੌਗ ਨੂੰ ਲੰਮਾ ਕਰਨ ਦੇ ਲਈ ਕਰ ਦਿੰਦੀ ਹਾਂ।
ਮੋਟੀ ਜਿਹੀ ਹੈ ਨੀ, ਮੋਟੀ ਜਿਹੀ। ਖੜ ਜਾ।
ਵੀ ਨਾ ਜਾਈਏ। ਨਾਨਕੇ ਤਾਂ ਨਹੀਂ ਮਾਰਨੇ ਆਪਾਂ ਨੂੰ ਕਿਹੜਾ ਉਹ ਕਰੂਗਾ।
ਨਾ ਮੈਂ ਕਹਿੰਦਾ ਮੱਖਣ ਨੂੰ, ਮੈਂ ਜਿੰਨੀ ਦੇਰ ਇਹਨੂੰ ਅੱਕ ਲਾਉਂਦਾ ਉਹ ਤਾਂ ਲੈ ਕਰਾ।
ਹਾਂ। ਹਾਂ, ਉਹ ਕਰਾ ਲੈ ਪਹਿਲਾਂ ਮੇਰੇ ਠੀਕ ਹੈ।
ਠੀਕ ਹੈ, ਜੇ ਇਹਨੇ ਰਾਜ ਵਾਲਾ ਹਿੱਸਾ ਤੈਨੂੰ ਨਾ ਦਿੱਤਾ।
ਹਾਂ। ਰਾਜ ਵਾਲੇ ਹਿੱਸੇ ਤੇ ਮੰਮੀ ਦਾ ਲੱਗਦਾ ਮੱਖਣ ਕੰਨੀ ਧਿਆਨ ਰੱਖਿਆ ਕਰੋ। ਰਾਤ ਕੰਨੀ ਜਾਇਆ, ਰਾਤ ਲਾ ਕੇ ਆਇਆ ਕਰੋ ਸਮਾਂ। ਜਿੰਨਾ ਚਿਰ ਹੈਗਾ।
ਮੱਖਣ ਲੈ ਗਿਆ ਸੀ ਅੱਜ।
ਹਾਂ, ਉਹਨਾਂ ਕੰਨੀ ਕਹਿ ਤਾ ਵੀ ਡਾਲੋ ਸਾਰੇ ਮੰਜੇ ਕਿੱਥੇ ਡਾਲਣਗੇ ਵੀ ਲੈ। ਪਾਪਾ।